ਬਾਈ ਜੀ, ਸਾਰਿਆਂ ਨੂੰ ਜੋ ਦੇਖ ਰਹੇ ਨੇ, ਮੇਰੇ ਦੋਸਤ ਮਿੱਤਰ ਸਭ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ਦਸਵੀਰ ਸਿੰਘ ਡੱਲੀ ਐਡਵੋਕੇਟ ਸੰਗਰੂਰ ਤੋਂ। ਮੇਰੇ ਮਨ 'ਚ ਕਾਫੀ ਦਿਨ ਤੋਂ ਇਹ ਗੱਲ ਚੱਲ ਰਹੀ ਸੀ ਕਿ ਆਪਾਂ ਆਪਸ 'ਚ ਜਾਂ ਤੁਹਾਡੇ ਨਾਲ ਇਹ ਵਿਚਾਰ ਸਾਂਝੇ ਕਰੀਏ ਕਿ ਲਾਅ ਐਂਡ ਆਰਡਰ ਦੀ ਜਿਹੜੀ ਪੋਜੀਸ਼ਨ ਹੈ ਆਪਣੇ ਹਿੰਦੁਸਤਾਨ ਦੇ ਵਿੱਚ, ਉਹ ਆਪਣੇ ਸ਼ਹਿਰਾਂ 'ਚ, ਪੰਜਾਬ 'ਚ ਤਾਂ ਬਹੁਤ ਜ਼ਿਆਦਾ ਮਾੜੀ ਹੈ, ਮਤਲਬ ਅਲਟੀਮੇਟਲੀ ਸਾਰੇ ਦੇਸ਼ 'ਚ ਹੀ ਹੈ, ਵੀ ਉਹਨੂੰ ਕਿਵੇਂ ਠੀਕ ਕੀਤਾ ਜਾ ਸਕਦਾ ਹੈ? ਕੀ ਸਰਕਾਰਾਂ ਉਹਦੇ ਵਿੱਚ ਕੋਈ ਰੋਲ ਅਦਾ ਕਰ ਸਕਦੀਆਂ ਜਾਂ ਕੋਈ ਐਸੀ ਟੈਕਨੀਕ ਜਿਹਦੇ ਨਾਲ ਇਹ ਗੱਲ ਹੋਰ ਠੀਕ ਹੋ ਸਕੇ? ਤੇ ਇਹ ਵੀ ਹੋ ਸਕਦਾ ਹੈ ਕਿ ਆਪਾਂ ਹੋਰ ਮੁਲਕਾਂ ਦੀਆਂ ਨਕਲਾਂ ਕਰੀਏ ਵੀ ਉੱਥੇ ਕਿਵੇਂ ਹੈ, ਕਿਉਂ ਇੱਥੇ ਆਪਣੇ ਦੇਸ਼ 'ਚ ਹੀ ਇਹ ਇੱਦਾਂ ਹੁੰਦਾ, ਸਿਚੁਏਸ਼ਨ ਨੂੰ ਹੈਂਡਲ ਨਹੀਂ ਕੀਤਾ ਜਾ ਸਕਦਾ। ਤੇ ਬੇਨਤੀ ਇਹ ਹੈ ਤੇ ਜਿਹੜੀ ਦੇਸ਼ ਦੀ ਰਾਜਨੀਤੀ ਹੈ, ਜਾਂ ਤਾਂ ਉਹਨਾਂ ਨੂੰ ਕੁਛ ਆਉਂਦਾ ਨਹੀਂ, ਜਾਂ ਪੰਜਾਬ ਦੀ ਲਾ ਲਓ, ਸਟੇਟਾਂ ਦੀ, ਜਾਂ ਕੁਛ ਕਰਨਾ ਨਹੀਂ ਚਾਹੁੰਦੇ, ਆਪ ਵੀ ਡਰਦੇ ਨੇ। ਐਕਚੁਅਲੀ ਕੀ ਹੈ ਕਿ ਜਿਹੜੇ ਲੀਡਰ ਨੇ ਜਾਂ ਜਿਹੜੇ ਪਾਵਰਫੁਲ ਬੰਦੇ ਨੇ, ਉਹ ਆਪਦੀ ਸੁਰੱਖਿਆ ਨੂੰ ਜ਼ਿਆਦਾ ਅਹਿਮੀਅਤ ਦਿੰਦੇ ਨੇ। ਆਮ ਜਿਹੜੇ ਪਬਲਿਕ ਹੈ, ਆਪਾਂ ਉਹ ਕਹਿ ਦਿੰਦੇ ਆ ਜੀ ਲੋਕਾਂ ਲਈ, ਲੋਕਾਂ ਵਾਸਤੇ ਜਾਂ in the interest of public, ਇਹ ਸਭ ਕਹਿਣ ਦੀਆਂ ਗੱਲਾਂ ਨੇ। ਇੱਕ ਆਮ ਇਨਸਾਨ ਦੀ ਕੋਈ ਵੈਲਿਊ ਨਹੀਂ। ਹੁਣ ਮੈਂ ਇਸ ਗੱਲ ਤੇ ਆਉਣਾ ਕਿ ਹੋਣਾ ਕੀ ਚਾਹੀਦਾ। ਮੈਂ ਚਾਹੁੰਦਾ ਜਾਂ ਮੇਰੇ ਇਹ ਵਿਚਾਰ ਨੇ, ਮੇਰੇ ਨਿੱਜੀ ਵਿਚਾਰ ਨੇ ਕਿ ਸਰਕਾਰਾਂ ਨੂੰ ਜਿਵੇਂ ਨਾ ਆਪਾਂ ਆਧਾਰ ਕਾਰਡ ਬਣਾਉਣੇ ਆ, ਐਵੇਂ ਆਰਮ ਲਾਇਸੈਂਸ ਵੀ ਈਜ਼ੀ ਤੇ ਐਂ ਬਣਨੇ ਚਾਹੀਦੇ ਨੇ ਥੋਕ 'ਚ, ਵੀ ਜਾਓ ਜਿਹੜਾ ਮਰਜ਼ੀ ਬਣਾ ਲਓ। ਔਰ ਹਰ ਬੰਦਾ 12 ਬੋਰ ਰਾਈਫਲ ਅਥਰਾਈਜ਼ ਹੋਣਾ ਚਾਹੀਦਾ ਰੱਖਣ ਦਾ ਘਰ 'ਚ। ਜੇ ਆਪਾਂ ਹਰ ਬੰਦੇ ਕੋਲੇ ਵੈਪਨ ਹੋਊਗਾ ਜਾਂ ਹਰ ਬੰਦੇ ਕੋਲੇ ਦੋ ਲਾਇਸੈਂਸ, ਇਹ ਇਹਨਾਂ ਨੇ ਹੁਣ ਦੋ ਕਰਤੇ, ਮਤਲਬ ਇੱਕ ਲਾਇਸੈਂਸ ਤੇ ਦੋ ਵੈਪਨ, ਇੱਕ ਰਿਵਾਲਵਰ, ਇੱਕ ਗਨ। ਤੇ ਜੇ ਬੰਦੇ ਕੋਲੇ ਦੋ ਵੈਪਨ ਹੋਣਗੇ, ਜਦੋਂ ਇਹ ਪਤਾ ਲੱਗ ਗਿਆ ਪਬਲਿਕ ਨੂੰ ਜਾਂ ਕਿਸੇ ਨੂੰ ਵੀ ਕਿ ਸਭ ਕੋਲੇ ਅਸਲਾ ਹੈ, ਤਾਂ ਪਹਿਲਾਂ ਤਾਂ ਬੰਦਾ ਜੁਰਤ ਹੀ ਨਹੀਂ ਕਰੂਗਾ। ਸਿਰਫ ਤੁਸੀਂ ਇਹ ਦੇਖੋ ਵੀ ਇਹ ਐਗਜ਼ਾਮਪਲ ਜਿਹੜੀ ਮੈਂ ਕਹਿ ਰਿਹਾ, ਇਹ ਆਮ ਅਮਰੀਕਾ ਦੇ ਵਿੱਚ ਕੀ ਹੈ, ਹਰ ਥਾਂ ਹਰ ਇੱਕ ਕੋਲੇ ਪਤਾ ਨਹੀਂ ਕਿੰਨੇ ਕਿੰਨੇ ਵੈਪਨ ਨੇ। ਤੁਸੀਂ ਹੈਰਾਨ ਹੋ ਜਾਓਗੇ ਦੇਖ ਕੇ, ਕਿਸੇ ਕੋਲ 100 ਨੇ, ਕਿਸੇ ਕੋਲ 50 ਨੇ। ਉੱਥੇ ਜਾਓ ਤੁਸੀਂ ਸਟੋਰ ਤੇ, 49, 50 ਡਾਲਰ 'ਚ ਪਿਸਟਲ ਲੈ ਲਓ, ਲੈ ਲਓ ਰਿਵਾਲਵਰ। ਐਂ ਥੋੜ੍ਹਾ ਵੀ ਕੋਈ ਕਿਸੇ ਨੂੰ ਮਾਰਦਾ ਫਿਰਦਾ। ਇਹ ਆਪਦੀ ਸੇਫਟੀ ਹੈ ਹਰ ਬੰਦੇ ਦੀ। ਜਿਹਦੇ ਕੋਲ ਘਰ 'ਚ ਵੈਪਨ ਨੇ, ਇੱਥੇ ਤਾਂ ਲੋਕ ਜਿਨ੍ਹਾਂ ਕੋਲ ਘਰਾਂ 'ਚ ਵੈਪਨ ਨੇ, ਉਹਨਾਂ ਨੇ ਜ਼ਿੰਦਗੀ 'ਚ ਕਦੇ ਚਲਾਇਆ ਹੀ ਨਹੀਂ ਹੁੰਦਾ, ਡਰਦੇ ਨੇ ਉਹ। ਇਹ ਜਿਹੜਾ ਆਰਮਜ਼ ਐਕਟ ਸੀ ਨਾ, ਇਹ ਸਾਰਾ ਲਾਗੂ ਕੀਤਾ ਸੀ ਅੰਗਰੇਜ਼ਾਂ ਨੇ ਵੀ ਅਸੀਂ ਇਹਨਾਂ ਨੂੰ ਗੁਲਾਮ ਬਣਾ ਕੇ ਰੱਖਣਾ। ਇਹ ਵੈਪਨ।